ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਮਿਸ਼ਨਰ ਆਫ ਪੁਲਿਸ ਜਲੰਧਰ ਨੂੰ। ਉਹਨਾਂ ਨਾਲ ਸਾਡੇ ਲੀਗਲ ਸੈੱਲ ਦੀ ਜਿਹੜੀ ਹੈ ਕਾਂਗਰਸ ਦੀ ਸਾਰੀ ਟੀਮ ਉਹਨਾਂ ਨਾਲ ਗਈ ਸੀ। ਇੱਕ ਉਹ ਵੀਡੀਓ ਦੇ ਨਾਲ ਜਿਹੜੇ ਆ ਗਾਣੇ ਲਾ ਕੇ ਉਹ ਬੀਬੀ ਜਗੀਰ ਕੌਰ ਜੀ ਨੂੰ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕੁਝ ਜਿਹੜਾ ਰਾਜਸੀ, ਕੁਝ ਸ਼ਰਾਰਤੀ ਜਿਹੜੇ ਵਿਅਕਤੀ ਹੈ ਜਿਹੜੇ ਇਹਦਾ ਰਾਜਸੀ ਫਾਇਦਾ ਲੈਣ ਲਈ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ।
ਬੀਬੀ ਜਗੀਰ ਕੌਰ ਅਤੇ ਜਲੰਧਰ ਤੋਂ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ ਵਾਇਰਲ ਹੋ ਰਹੀ ਵੀਡੀਓ ਨੂੰ ਲੈ ਕੇ ਅੱਜ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਕਾਂਗਰਸੀ ਆਗੂ ਡਾਕਟਰ ਨਵਜੋਤ ਦਈਆ ਦੇ ਵੱਲੋਂ ਸ਼ਿਕਾਇਤ ਦੇ ਰੂਪ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਫਿਲੌਰ ਤੋਂ ਵਿਧਾਇਕ ਬਿਕਰਮ ਸਿੰਘ ਚੌਧਰੀ ਦਾ ਨਾਮ ਵੀ ਲਿਖਿਆ ਗਿਆ। ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਸਾਬਕਾ ਸੀਐਮ ਚੰਨੀ ਨੂੰ ਇੱਕ ਚਿੱਠੀ ਭੇਜੀ ਗਈ ਸੀ, ਜਿਸ ਤੋਂ ਬਾਅਦ ਕਾਂਗਰਸੀ ਉਮੀਦਵਾਰ ਚੰਨੀ ਦੇ ਖਿਲਾਫ ਇਹ ਐਕਸ਼ਨ ਹੋਇਆ। ਤੇ ਇਹ ਵੀ ਲਿਖਿਆ ਗਿਆ ਕਿ ਚੋਣਾਂ ਦੇ ਸਮੇਂ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਹੈ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਇਸ ਮੌਕੇ ਇਸ ਮਾਮਲੇ ਦੇ ਵਿੱਚ ਵਕੀਲ ਗੁਰਜੀਤ ਸਿੰਘ ਕਾਹਲੋਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਦੋਹਾਂ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਸਰ, ਅੱਜ ਕੰਪਲੇਂਟ ਕੀਤੀ ਗਈ ਹੈ ਕਮਿਸ਼ਨਰ ਨੂੰ, ਉਹ ਕੰਪਲੇਂਟ ਕੀ ਸੀਗੀ? ਕਿਸ ਅ, ਮਾਮਲੇ ਨੂੰ ਲੈ ਕੇ ਕੰਪਲੇਂਟ ਦਰਜ ਕਰਵਾਈ ਗਈ?
ਅੱਜ ਡਾਕਟਰ ਨਵਜੋਤ ਦਹੀਆ, ਹਲਕਾ ਇੰਚਾਰਜ ਨਕੋਦਰ, ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਮਿਸ਼ਨਰ ਆਫ ਪੁਲਿਸ ਜਲੰਧਰ ਨੂੰ। ਉਹਨਾਂ ਨਾਲ ਸਾਡੇ ਲੀਗਲ ਸੈੱਲ ਦੀ ਜਿਹੜੀ ਹੈ ਕਾਂਗਰਸ ਦੀ ਸਾਰੀ ਟੀਮ ਉਹਨਾਂ ਨਾਲ ਗਈ ਸੀ। ਇਹ ਕੰਪਲੇਂਟ ਜਿਹੜੀ ਆ, ਜਿਹੜਾ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਆ ਵਾਇਰਲ, ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਨੇ ਇੱਥੋਂ ਜਲੰਧਰ ਲੋਕ ਸਭਾ ਹਲਕੇ ਤੋਂ, ਉਹਨਾਂ ਦੇ ਬਾਰੇ ਜਿਹੜੀ ਹੈ ਜੋ ਕੁਝ ਵੀ ਉਹ ਜਿਹੜੀ ਵੀਡੀਓ ਇੱਕ ਤਾਂ ਪੂਰੀ ਨਹੀਂ ਦਿਖਾਈ ਗਈ, ਇੱਕ ਉਹ ਵੀਡੀਓ ਦੇ ਨਾਲ ਜਿਹੜੇ ਆ ਗਾਣੇ ਲਾ ਕੇ ਉਹ ਬੀਬੀ ਜਗੀਰ ਕੌਰ ਜੀ ਨੂੰ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਪੂਰਾ ਨਹੀਂ ਦੱਸਿਆ, ਕਿਉਂਕਿ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਬੀਬੀ ਜੀ ਦੇ ਨੂੰ ਮੱਥਾ ਟੇਕਦੇ ਆ ਪਹਿਲਾਂ, ਪਰ ਇਹਨਾਂ ਨੇ ਕੁਝ ਜਿਹੜਾ ਰਾਜਸੀ, ਕੁਝ ਸ਼ਰਾਰਤੀ ਜਿਹੜੇ ਵਿਅਕਤੀ ਹੈ ਜਿਹੜੇ ਇਹਦਾ ਰਾਜਸੀ ਫਾਇਦਾ ਲੈਣ ਲਈ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ। ਇੱਥੋਂ ਤੱਕ ਕਿ ਸਾਡੇ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਨੇ ਵੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਕਿ ਇਹ ਜਿਹੜੀ ਆ ਇਹਦੇ ਵਿੱਚ ਜਿਹੜੀ ਇਹ ਜਿਹੜੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਰਾਜਸੀ ਪਾਰਟੀਆਂ ਦੇ ਜਿਹੜੇ ਇਹ ਤੋਂ ਫਾਇਦਾ ਲੈ ਕੇ ਮੇਰੇ ਮੋਢਿਆਂ ਤੇ ਕਹਿੰਦੇ ਮੇਰੇ ਮੇਰੇ ਮੋਢਿਆਂ ਤੇ ਰੱਖ ਕੇ ਤੇ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਵਿੱਚ ਜਿਹੜਾ ਆ ਕੋਈ ਸੱਚਾਈ ਨਹੀਂ ਹੈ। ਤੇ ਬੀਬੀ ਜੀ ਨੇ ਵੀ ਕੰਡੈਮ ਕੀਤਾ ਕਿ ਇਹ ਜਿਹੜਾ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਗਿਆ।
ਤੇ ਕੰਪਲੇਂਟ ਦੇ ਵਿੱਚ ਕਿਹਨਾਂ ਦੇ ਨਾਮ ਨੇ ਤੇ ਉਹਨਾਂ ਦੇ ਨਾਮ ਕਿਉਂ ਦਿੱਤੇ ਗਏ ਨੇ?
ਕੀ ਲੱਗ
ਇਹਦੇ ਵਿੱਚ ਦੇਖੋ ਜੀ, ਕੰਪਲੇਂਟ ਦੇ ਵਿੱਚ ਇੱਕ ਤਾਂ ਨਾਮ ਹੈਗਾ ਸਰਦਾਰ ਵਿਕਰਮਜੀਤ ਸਿੰਘ ਚੌਧਰੀ, ਐਮਐਲਏ ਫਿਲੌਰ, ਉਹਨਾਂ ਦਾ ਨਾਮ ਹੈ ਵਿੱਚ ਇਹਦੇ, ਕਿਉਂਕਿ ਇੱਕ ਉਹਨਾਂ ਵੱਲੋਂ ਆ ਇੱਕ ਲੈਟਰ ਜਿਹੜੀ ਆ ਗਿਆਰਾਂ ਮਈ ਨੂੰ ਗਿਆਰਾਂ ਮਈ ਨੂੰ ਇੱਕ ਸੀਐਮ ਪੰਜਾਬ ਨੂੰ ਜਿਹੜੀ ਆ ਲੈਟਰ ਭੇਜੀ ਉਹਨਾਂ ਨੇ। ਇਹਦੇ ਵਿੱਚ ਉਹਨਾਂ ਨੇ ਡਿਮਾਂਡ ਕੀਤਾ ਕਿ ਉਹਨਾਂ ਨੇ ਇਹਨਾਂ ਦੇ ਖਿਲਾਫ ਜਿਹੜਾ ਆ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਵੇ। ਇਹਦੇ ਬਾਅਦ ਹੀ ਤੇਰਾਂ ਤਰੀਕ ਨੂੰ ਜਿਹੜਾ ਆ ਜਿਹੜਾ ਨੈਸ਼ਨਲ ਜਿਹੜਾ ਵੂਮਨ ਜਿਹੜਾ ਸੈੱਲ ਉੱਥੇ ਚੇਅਰਪਰਸਨ ਹੈ, ਉਹਨਾਂ ਨੇ ਜਿਹੜਾ ਇੱਥੇ ਨੋਟਿਸ ਭੇਜਿਆ ਤੇ ਬੀਬੀ ਜੀ ਨੇ ਆਲਰੇਡੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਆ ਕਿ ਅਜਿਹੀ ਕੋਈ ਗੱਲ ਨਹੀਂ ਹੋਈ। ਇਹਦੇ ਵਿੱਚ ਜਿਹੜਾ ਇੱਕ ਜਿਹੜਾ ਤੁਸੀਂ ਸ਼੍ਰੀ ਪਵਨ ਕੁਮਾਰ ਟੀਨੂ ਉਹਨਾਂ ਦਾ ਅਫੀਸ਼ੀਅਲ ਪੇਜ ਵੇਖੋਗੇ ਤੇ ਉਹਦੇ ਤੇ ਵੀ ਜਿਹੜੀ ਇਹ ਵੀਡੀਓ ਜਿਹੜੀ ਆ, ਜਿਹੜਾ ਲਿੰਕ ਉੱਥੇ ਵੀ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਡੇ ਕੋਲ ਜਿਹੜਾ ਐਵੀਡੈਂਸ ਅਸੀਂ ਇਕੱਠਾ ਕਰ ਲਿਆ ਹੈ, ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਵਾਇਰਲ ਕੀਤੀ ਹੈ, ਜਿਹੜੇ ਚਲਾ ਰਹੇ ਨੇ। ਅਸੀਂ ਜਿਹੜਾ ਸੀਪੀ ਸਾਹਿਬ ਨੂੰ ਇਹ ਅਸੀਂ ਰਿਕ- ਅਹ ਜਿਹੜੀ ਆ ਇਹ ਇਹ ਇਹੀ ਕੰਪਲੇਂਟ ਕੀਤੀ ਹੈ ਕਿ ਜਿਨ੍ਹਾਂ ਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ ਜਾਂ ਜਿਨ੍ਹਾਂ ਨੇ ਵੀ ਮਗਰ ਜਿਹੜੇ ਤੁਸੀਂ ਦੇਖ- ਚੰਗੀ ਤਰ੍ਹਾਂ ਦੇਖੋਗੇ ਤੇ ਕਈ ਗਾਣੇ ਵੀ ਚੱਲ ਰਹੇ ਨੇ, ਫਿਲਮਾਂ ਦੇ ਗਾਣੇ ਲਾਏ ਆ, ਤੇ ਜਿਸ ਤਰ੍ਹਾਂ ਇਹ ਬ- ਬੀਬੀ ਜਗੀਰ ਕੌਰ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਤੇ ਜਿਹੜਾ ਆ ਉਹਨਾਂ ਦੇ ਖਿਲਾਫ ਜਿਹੜਾ ਆ ਇਹਦੀ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ।
ਲੱਗ ਨਹੀਂ ਰਿਹਾ ਕਿ ਜਦੋਂ ਦੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਹੈ, ਉਸ ਦੇ ਬਾਅਦ ਬਿਕਰਮ ਚੌਧਰੀ ਤੇ ਚੌਧਰੀ ਪਰਿਵਾਰ ਲਗਾਤਾਰ ਉਹਨਾਂ ਦੇ ਵਿਰੁੱਧ ਚੱਲਦਾ ਪਿਆ। ਹੁਣ ਜਿਵੇਂ ਤੁਸੀਂ ਲੈਟਰ ਦਿਖਾਇਆ ਕਿ ਬਿਕਰਮ ਚੌਧਰੀ ਨੇ ਹੀ ਸੀਐਮ ਸਾਹਿਬ ਨੂੰ ਲੈਟਰ ਭੇਜਿਆ, ਉਸ ਦੇ ਬਾਅਦ ਜਿਹੜਾ ਮਹਿਲਾ ਆਯੋਗ ਨੇ ਜਿਹੜਾ ਅੱਗੇ ਸ਼ਿਕਾਇਤ ਭੇਜੀ ਹੈ ਡੀਜੀਪੀ ਨੂੰ, ਤੇ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋ ਨਹੀਂ ਰਿਹਾ ਕਾਂਗਰਸ ਦਾ, ਆਪਸੀ ਫੁੱਟ ਜਿਹੜੀ ਅਜੇ ਤੱਕ ਖਤਮ ਨਹੀਂ ਹੋਈ?
ਇਹਦੇ ਨਾਲ ਦੇਖੋ, ਅਸੀਂ ਜਿਹੜਾ ਸਰਦਾਰ ਵਿਕਰਮ ਸਿੰਘ ਚੌਧਰੀ ਆਪਣਾ ਜ਼ੋਰ ਤੇ ਬੜਾ ਲਾ ਰਹੇ ਨੇ, ਤਾਂ ਤੁਹਾਨੂੰ ਪਤਾ ਹੋਏਗਾ ਕਿ ਪਹਿਲਾਂ ਵੀ ਜਿਹੜਾ ਇਹ ਟ੍ਰਿਬਿਊਨ ਦੇ ਵਿੱਚ ਵੀ ਆਈ ਸੀ ਹੈਡ, ਜਿਹੜੀ ਹੈ ਹੈਡ ਹੈਡ ਹੈਡਲਾਈਨ ਸੀ ਟ੍ਰਿਬਿਊਨ ਦੇ ਵਿੱਚ, ਜਦੋਂ ਇਹਨਾਂ ਨੇ ਵਾਇਰਲ ਜਿਹੜੀਆਂ ਆ ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਫੋਟੋ ਜਿਹੜੀਆਂ ਚੰਨੀ ਸਾਹਿਬ ਦੀਆਂ ਇਹ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਵੀ ਉਹਦੇ ਲਈ ਵੀ ਅਸੀਂ ਆਲਰੇਡੀ ਕੰਪਲੇਂਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ Chief Election Commission of Punjab Chandigarh ਨੂੰ ਆਲਰੇਡੀ ਕੰਪਲੇਂਟ ਦਿੱਤੀ ਹੈ। ਉਹਦੇ ਵਿੱਚ ਏਐਸਆਈ ਵਿਜੇ ਕੁਮਾਰ ਜਿਹੜੇ ਫਿਲੌਰ ਤੋਂ ਸੀ, ਉਹਨਾਂ ਨੂੰ ਸਾਰੇ ਡਾਕੂਮੈਂਟ ਅਸੀਂ ਦੇ ਦਿੱਤੇ ਸੀ। ਪਰ ਸਾਨੂੰ ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਰਿਮਾਈਂਡਰ ਵੀ ਪਾਇਆ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਇਹਨਾਂ ਨੇ ਜਿਹੜੀਆਂ ਫੋਟੋਜ਼ ਹੈਗੀਆਂ ਸੀਗੀਆਂ ਚੰਨੀ ਸਾਹਿਬ ਦੀਆਂ, ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ, ਇਹਨਾਂ ਦੇ ਖਿਲਾਫ ਅਸੀਂ ਉਦੋਂ ਵੀ ਉਦੋਂ ਵੀ ਮ- ਮੰਗ ਕੀਤੀ ਸੀ ਕਿ ਜਿਹੜਾ ਇਹਦੇ ਖਿਲਾਫ ਜਿਹੜਾ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਇਹ ਦੁਬਾਰਾ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਇਹਦੇ ਵਿੱਚ ਹੁਣ ਬੀਬੀ ਜਗੀਰ ਕੌਰ ਜੀ ਜਿਹੜੇ ਕੋਈ ਕੰਪਲੇਨੈਂਟ ਤੇ ਹੈ ਹੀ ਕੋਈ ਨਹੀਂ, ਤੇ ਜਿਹੜਾ ਮੈਂ ਜਿਹੜਾ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਉਹਨਾਂ ਨੂੰ ਵੀ ਅਸੀਂ ਜਿਹੜੀ ਆ ਐਪਲੀਕੇਸ਼ਨ ਦੇਵਾਂਗੇ ਉਹਨਾਂ ਨੂੰ ਕਿ ਕੋਈ ਵੀ ਜੇ ਕੋਈ ਜਿਹੜੇ ਸਾਰੇ ਜਿੰਨੇ ਵੀ ਅਯੋਗ ਨੇ, ਚਾਹੇ ਮਹਿਲਾ ਹੈਗਾ, ਚਾਹੇ ਹਿਊਮਨ ਰਾਈਟ ਸੈੱਲ ਹੈ, ਜੋ ਵੀ ਹੈ, ਉਹ ਬੜੇ ਸਾਡੇ ਲਈ ਸਤਿਕਾਰਯੋਗ ਹੈ। ਪਰ ਡਿਊਰਿੰਗ ਇਲੈਕਸ਼ਨ, ਕਿਉਂਕਿ ਇਲੈਕਸ਼ਨ ਜਿਹੜਾ ਚੱਲ ਰਿਹਾ, ਕੋਡ ਆਫ ਕੰਡਕਟ ਲੱਗਾ ਹੋਇਆ ਤੇ ਇੱਕ ਜੂਨ ਨੂੰ ਇਲੈਕਸ਼ਨ ਹੋ ਰਹੀ, ਤੁਹਾਨੂੰ ਪਤਾ ਸਾਰਿਆਂ ਨੂੰ। ਇਲੈਕਸ਼ਨ ਦੇ ਦੌਰਾਨ ਜਿਹੜਾ ਜਾਂ ਕੰਪੇਨਿੰਗ ਦੇ ਦੌਰਾਨ ਜਾਂ ਜਦ ਤੱਕ ਕੋਡ ਆਫ ਕੰਡਕਟ ਲੱਗਾ, ਕੋਈ ਵੀ ਕਿਸੇ ਨੂੰ ਨੋਟਿਸ ਜਾਰੀ ਕਰਨਾ ਕਮ ਸੇ ਕਮ ਇਲੈਕਸ਼ਨ ਕਮਿਸ਼ਨ ਤੋਂ ਪੁੱਛ ਲਿਆ ਜਾਵੇ ਕਿ ਜਿਹੜਾ ਤੁਸੀਂ ਨੋਟਿਸ ਜਾਰੀ ਕਰ ਦਿੱਤਾ। ਇੱਕ ਵਾਰ ਤੇ ਅਖਬਾਰਾਂ 'ਚ ਆ ਗਿਆ ਜੀ, ਉਹਦੀ ਨੋਟਿਸ ਦੀ ਜਿਹੜੀ ਆ ਉਹਦੇ ਵਿੱਚ ਵੀ ਜਿਹੜਾ ਤੁਸੀਂ ਜਿਹੜਾ ਨੋਟਿਸ ਪੜ੍ਹੋਗੇ ਉਹਦੇ ਵਿੱਚ ਵੀ ਲਿਖਿਆ ਕਿ ਜਿਹੜਾ ਤੁਸੀਂ ਇੰਨਾ ਗਲਤ ਕੀਤਾ, ਪਰ ਗਲਤ ਕੀਤਾ ਕਿਹਦੇ ਨਾਲ ਆ? ਕੋਈ ਕੰਪਲੇਂਟ ਹੈ ਨਹੀਂ। ਬੀਬੀ ਜੀ ਕਹਿ ਰਹੇ ਕੋਈ ਇੱਦਾਂ ਦੀ ਗੱਲ ਨਹੀਂ ਕਿ ਇਹਦਾ ਜਿਹੜਾ ਰਾਜਸੀ ਜਿਹੜਾ ਮੈਨੂੰ ਮੇਰਾ ਨਾਮ ਵਰਤ ਕੇ ਜਾਂ ਮੇਰੇ ਜ਼ਰੀਏ ਰਾਜਸੀ ਲੈ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਇਹ ਚਾਹੀਦਾ ਕਿ ਕੁਛ ਵੀ ਕੋਈ ਵੀ ਨੋਟਿਸ ਜਾਂ ਕੋਈ ਜਿਹੜਾ ਵੀ ਕੋਈ ਅਯੋਗ ਹੈ, ਜਿਹੜਾ ਕੋਈ ਨੋਟਿਸ ਜਿਹੜਾ ਜਾਰੀ ਕਰਦਾ, ਕਮ ਸੇ ਕਮ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਨੌਲੇਜ 'ਚ ਹੋਣਾ ਚਾਹੀਦਾ ਕਿ ਕੀ ਇਹ ਜਿਹੜਾ ਨੋਟਿਸ ਬਿਲਕੁਲ ਸਹੀ ਹੈ ਜਾਂ ਕਿਸੇ ਕੈਂਡੀਡੇਟ ਦੀ ਉਹਦੇ ਨਾਲ ਜਿਹੜੀ ਹੈ ਕੋਈ ਛਵੀ ਤਾਂ ਨਹੀਂ ਉਹਨਾਂ ਖਰਾਬ ਹੋ ਰਹੀ। ਅਤੇ ਮੈਂ ਜਿਹੜਾ ਮਾਨਯੋਗ ਜਿਹੜਾ ਵੂਮਨ ਜਿਹੜਾ ਆਯੋਗ ਜਿਹੜਾ ਚੰਡੀ ਪੰਜਾਬ ਚੰਡੀਗੜ੍ਹ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਵਾਇਰਲ ਵੀਡੀਓ ਦੇ ਹਿਸਾਬ ਬਣਾ ਤੇ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਕੱਢ ਦਿੱਤਾ ਤੁਸੀਂ ਕਿ ਇਹਦਾ ਇਹਦਾ ਜਿਹੜਾ ਸਪਸ਼ਟੀਕਰਨ ਦਿਓ, ਡੀ ਜੀ ਪੀ ਪੰਜਾਬ ਨੂੰ ਤੁਸੀਂ ਕਿਹਾ ਕਿ ਇਹਦੀ ਜਿਹੜੀ ਰਿਪੋਰਟ ਸਾਨੂੰ ਪੇਸ਼ ਕਰੋ। ਅਤੇ ਹੁਣ ਮੈਂ ਇਹ ਇਹ ਮੈਂ ਤੁਹਾਨੂੰ ਇੱਕ ਐਪਲੀਕੇਸ਼ਨ ਵੀ ਉਹਨਾਂ ਨੂੰ ਮੈਂ ਦੇਵਾਂਗਾ, ਤੁਸੀਂ ਘੱਟ ਤੋਂ ਘੱਟ ਹੁਣ ਇੰਨਾ ਤਾਂ ਕਰੋ ਕਿ ਜਿਹੜੀਆਂ ਇਹ ਜਿਹੜੀਆਂ ਬੀਬੀ ਜੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਜਿਹੜੇ ਗਾਣੇ ਲਾ ਕੇ ਜਿਹੜੇ ਉਹ ਜਿਹੜੇ ਬੜੇ ਜਿਹੜੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਜਿਹੜਾ ਇਹਨੇ ਸੋਸ਼ਲ ਮੀਡੀਆ 'ਤੇ ਇੱਕ ਜਿਹੜਾ ਗਲਤ ਰੰਗਤ ਦਿੱਤੀ ਗਈ ਹੈ, ਤੁਸੀਂ ਕੀ ਕੋਈ ਹੁਣ ਤੁਸੀਂ ਨੋਟਿਸ ਕੱਢੋਗੇ ਕਿ ਆਹ ਜਿਹੜੇ ਜਿਨ੍ਹਾਂ ਨੇ ਜਿਹਨਾਂ ਲੈਟਰ ਪਾਈ ਹੈ ਜਾਂ ਜਿਹੜੇ ਆ ਭਗਵੰਤ ਮਾਨ, ਕਿਉਂਕਿ ਦੇਖੋ ਜੀ ਇਹਦੇ ਵਿੱਚ ਜਿਹੜੀ ਆ ਜਿਹੜਾ ਜੇ ਕੌਂਸਪੀਰੇਸੀ ਦੇਖਿਆ ਜਾਵੇ, ਕਿਉਂਕਿ ਇਹਦੇ ਵਿੱਚ ਜਿਹੜਾ ਜੇ ਤੇ ਆਪਾਂ ਲੀਗਲ ਐਂਗਲ ਨਾਲ ਦੇਖਿਆ ਜਾਵੇ ਤੇ ਜਿਹੜੇ ਇਹ ਲੈਟਰ ਪਾ ਰਹੇ ਆ ਜਾਂ ਜਿਹੜੇ ਵਾਇਰਲ ਕਰ ਰਹੇ ਆ, ਉਹਨਾਂ ਨੇ ਇਹ ਸਾਰਾ ਕੁਝ ਕੀਤਾ। ਇਹ ਜਿਹੜੀ ਹੈ ਵੀਡੀਓ ਵੀ ਜਿਹੜੀ ਹੈ ਇਹਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ, ਇਹ ਇਹਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਿਹੜੇ ਆ ਸੁਸ਼ੀਲ ਰਿੰਕੂ, ਕਿਉਂਕਿ ਚੌਧਰੀ ਜਿਹੜੇ ਆ ਇਹਨਾਂ ਦੀ ਬਿਕਰਮ ਚੌਧਰੀ, ਇਹਨਾਂ ਦੇ ਮਦਰ ਜਿਹੜੇ ਆ ਉਹ ਉਹ ਜਿਹੜੇ ਆ ਬੀਜੇਪੀ ਜੁਆਇਨ ਕਰ ਚੁੱਕੇ ਆ। ਇਸ ਕਰਕੇ ਇਹ ਜਿਹੜੀ ਇੱਕ ਮਿਲੀ ਭੁਗਤ ਨਾਲ ਗਹਿਰੀ ਸਾਜ਼ਿਸ਼ ਤਹਿਤ ਵਿਦ ਡੀਪ ਰੂਟਡ ਕਨਸਪੀਰੇਸੀ ਜਿਹੜੀ ਹੈ ਇਹ ਸਰਦਾਰ ਚੰਨੀ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਇੱਕ ਬੜੀ ਵੱਡੀ ਇੱਕ ਇਹ ਸਾਜ਼ਿਸ਼ ਚੱਲ ਰਹੀ ਹੈ ਅਤੇ ਇਹ ਸਾਜ਼ਿਸ਼ ਨੂੰ ਜਿਹੜਾ ਇਹੋ ਜਿਹੀ ਸਾਜ਼ਿਸ਼ ਜਿਹੜੀ ਹੈ ਇਹ ਜਿਹੜੇ ਵੀ ਕਰਦੇ ਆ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ।
Sky News Punjab ਦੇ ਲਈ ਜਲੰਧਰ ਤੋਂ ਗੌਰਵ ਦੀ ਰਿਪੋਰਟ।